ਝਾੜੂ ਦੇ ਨਾਲ ਨਾਲ ਅੱਜ ਗੁਰਦਾਸਪੁਰ ਦੇ ਵਿੱਚ ਪੋਚਾ ਵੀ ਫਿਰ ਜੂਗਾ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ। ਪੰਜਾਬ ਦੀ ਸਭ ਤੋਂ ਵੱਡੀ ਲੀਡ ਗੁਰਦਾਸਪੁਰ ਦੀ ਸੀਟ ਹੋਊਗੀ।
aamaadmiparty.
ਇੱਧਰ ਸਾਬਕਾ ਡਿਪਟੀ ਸੀਐਮ ਨੇ ਇੱਕ ਬੰਨੇ, ਇੱਕ ਬੰਨੇ ਅਕਾਲੀਆਂ ਦੇ ਬਹੁਤ ਵੱਡੇ ਦਿੱਗਜ ਆਗੂ ਨੇ।
ਠੀਕ ਹੈ, ਤੁਸੀਂ ਦਿੱਗਜ ਰਹੇ ਜੇ, ਉਹ ਗਵਾਂਢੀ ਪਿੰਡਾਂ ਤੋਂ ਬੰਦੇ ਲੈ ਆਓ, ਗਵਾਂਢੀ ਪਿੰਡਾਂ ਤੋਂ ਵੀ ਨਹੀਂ ਇਕੱਠੇ ਹੋਏ, ਉਹ ਗਵਾਂਢੀ ਹਲਕਿਆਂ ਤੋਂ ਬੰਦੇ ਲਿਆਉਣੇ ਪਏ। ਕਾਂਗਰਸ ਦੇ ਤਿੰਨਾਂ ਲੀਡਰਾਂ ਨੇ, ਇੱਕ ਨੇ ਨਿਊਜ਼ੀਲੈਂਡ ਦੀ ਟਿਕਟ ਕਰਾਈ, ਇੱਕ ਨੇ ਅਮਰੀਕਾ ਦੀ ਟਿਕਟ ਕਰਾਈ ਹੈ, ਇੱਕ ਨੇ ਦੋ ਜੂਨ ਦੀ, ਇੱਕ ਨੇ ਤਿੰਨ ਜੂਨ ਦੀ। ਇਹਨਾਂ ਨੇ ਰਿਜ਼ਲਟ ਠੰਡੇ ਮੌਸਮ 'ਚ ਜਾ ਕੇ ਸੁਣਨਾ, ਕਿਤੇ ਅਟੈਕ ਨਾ ਹੋ ਜੇ। ਆ ਜਿਹੜੇ ਦੋ ਕੁ ਗੁਰਦਾਸਪੁਰ ਉਹ ਵਾਲੇ ਥੋੜੇ ਪਲੇਸਣੇ ਮਾਰਦੇ ਫਿਰਦੇ ਨਾ ਸੱਪ ਵਾਂਗੂ, ਇੱਕ ਆ ਪ੍ਰਤਾਪ, ਇੱਕ ਦੋ ਹੋ ਰਿਹਾ, ਬਸ ਕੋਈ ਨਹੀਂ, ਪੂਛਦੇ ਨਹੀਂ। ਹੁਣ ਸਟੇਜ ਤੇ ਕਹਿ ਰਹੇ ਵੀ ਸਰਪੰਚਾਂ ਕੋ ਪੈਸੇ ਲਏ ਨੇ। ਉਹ ਦੁਰਲੰਤ, ਜਿੱਦਣ ਬਲਬੀਰ ਸਿੰਘ ਪੰਨੂ ਹਰਾਮ ਖਾ ਲੂਗਾ ਨਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਕਹਿਣਾ ਕਿ ਪ੍ਰਮਾਤਮਾ ਉਦੋਂ ਬਲਬੀਰ ਸਿੰਘ ਪੰਨੂ ਦਾ ਐਂਡ ਲਾ ਦੇਣ ਹੋਵੇ। ਇੱਕ ਜੂਨ ਨੂੰ ਕਾਂਗਰਸ ਪਾਰਟੀ ਨੇ ਕੀ ਕੀਤਾ ਸੀ? ਇੱਕ ਜੂਨ ਨੂੰ, ਤੇ ਇੱਕ ਜੂਨ ਨੂੰ ਹੀ ਇਹਨਾਂ ਦੀ ਜੜ ਪੁੱਟਾਂਗੇ।
aamaadmiparty.
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, aamaadmiparty ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ।
ਹਲਕਾ ਫਤਿਹਗੜ੍ਹ ਦੀ ਜਨਤਾ ਦੀ ਦਿਲਾਂ ਦੀ ਧੜਕਣ ਇਸ ਵੇਲੇ ਸਾਡੇ ਨਾਲ ਨੇ ਚੇਅਰਮੈਨ ਪੰਸਾ ਬਲਬੀਰ ਸਿੰਘ ਪੰਨੂ। ਪੰਨੂ ਸਾਹਿਬ, ਅੱਜ ਬੜਾ ਜੋਸ਼ ਲੱਗ ਰਿਹਾ, ਚਿਹਰੇ ਤੇ ਬੜਾ ਵੱਖਰਾ ਹੀ ਨੂਰ ਹੈ, ਅੱਜ ਕਹਾਣੀ ਕੀ ਹੈ?
ਵੇਖੋ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਤਕਰੀਬਨ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬੜੀ ਲੰਮੀ ਜਿਹੜੀ ਬਾਂਹ ਸੀ ਨਾ ਉਹਨਾਂ ਦੀ, ਉਹਨਾਂ ਦੀ ਬਾਂਹ ਨੇ ਪੂਰੇ ਗੁਰਦਾਸਪੁਰ 'ਚ, ਪੂਰੇ ਪੰਜਾਬ ਦੇ ਵਿੱਚ ਇੱਕ ਸੇਵਾਦਾਰ ਆਪਣੇ ਇੱਕ ਲੋਕ ਸੇਵਾ ਪੱਖੀ ਇੱਕ ਟੀਮ ਤਿਆਰ ਕਰਤੀ ਸੀ। ਤੇ ਅੱਜ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਜੋ ਡੇਰਾ ਬਾਬਾ ਨਾਨਕ ਦੇਵ ਜੀ ਪਿੰਡ ਕਲਾਨੌਰ ਸ਼ਹਿਰ ਹੈ, ਅੱਜ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਉੱਥੇ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ। ਔਰ ਅਸੀਂ ਅੱਜ ਬਾਗੋ ਬਾਗ ਹੋ ਗਏ ਆ ਵੀ ਜੋ ਦੋ ਹਜ਼ਾਰ ਬਾਈ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਛੋਟੀਆਂ ਛੋਟੀਆਂ ਕਮੀਆਂ ਰਹਿ ਗਈਆਂ ਸੀ ਨਾ, ਮੈਨੂੰ ਲੱਗਦਾ ਵੀ ਅੱਜ ਝਾੜੂ ਦੇ ਨਾਲ ਨਾਲ ਅੱਜ ਗੁਰਦਾਸਪੁਰ ਦੇ ਵਿੱਚ ਪੋਚਾ ਵੀ ਫਿਰ ਜੂਗਾ।
ਬਿਲਕੁਲ।
ਗੁਰਦਾਸਪੁਰੀਏ ਸਭ ਤੋਂ ਵੱਡੀ ਲੀਡ ਤੇ ਗੁਰਦਾਸਪੁਰ ਦੀ ਸੀਟ ਨੂੰ ਜਿਤਾ ਕੇ ਭੇਜਣਗੇ।
ਹੂੰ
ਪੰਜਾਬ ਦੀ ਸਭ ਤੋਂ ਵੱਡੀ ਲੀਡ ਗੁਰਦਾਸਪੁਰ ਦੀ ਸੀਟ ਹੋਊਗੀ, ਗੁਰਦਾਸਪੁਰ ਦੀ ਲੋਕ ਸਭਾ।
ਇੱਧਰ ਇੱਧਰ ਬੜੀ ਵੱਡੀ ਕਹਾਣੀ ਪੈ ਗਈ ਜੇ। ਇੱਧਰ ਸਾਬਕਾ ਡਿਪਟੀ ਸੀਐਮ ਨੇ ਇੱਕ ਬੰਨੇ, ਇੱਕ ਬੰਨੇ ਅਕਾਲੀਆਂ ਦੇ ਬਹੁਤ ਵੱਡੇ ਦਿੱਗਜ ਆਗੂ ਨੇ ਇਸੇ ਹਲਕੇ ਦੇ ਵਿੱਚ ਹੀ, ਡੇਰੇ ਬਾਬੇ ਨਾਨਕ ਦੇ ਵਿੱਚ ਵੀ।
ਵੇਖੋ, ਮੈਂ ਮੈਂ ਤੁਹਾਨੂੰ ਕੱਲ ਦੀ ਗੱਲ ਦੱਸਦਾ।
ਹੂੰ
ਕੱਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਿੰਡ ਵੀਲੇ ਦੇ ਵਿੱਚ ਮੀਟਿੰਗ ਰੱਖੀ ਗਈ। ਉਹ ਠੀਕ ਹੈ ਵੀਰੋ, ਠੀਕ ਹੈ, ਤੁਸੀਂ ਦਿੱਗਜ ਰਹੇ ਜੇ। ਉਹ ਗਵਾਂਢੀ ਪਿੰਡਾਂ ਤੋਂ ਬੰਦੇ ਲੈ ਆਓ, ਗਵਾਂਢੀ ਪਿੰਡਾਂ ਤੋਂ ਵੀ ਨਹੀਂ ਇਕੱਠੇ ਹੋਏ, ਉਹ ਗਵਾਂਢੀ ਹਲਕਿਆਂ ਤੋਂ ਬੰਦੇ ਲਿਆਉਣੇ ਪਏ।
ਠੀਕ ਹੈ
ਤੇ ਉੱਥੋਂ ਸਾਬਤ ਕੀ ਹੋਣ ਡਿਆ ਹੈ? ਗਵਾਂਢੀ ਪਿੰਡਾਂ ਤੋਂ ਬੰਦੇ ਨਹੀਂ ਆਏ, ਗਵਾਂਢੀ ਹਲਕਿਆਂ ਤੋਂ ਤਰਲੇ ਮਾਰ ਮਾਰ ਕੇ ਕੁਰਸੀਆਂ ਚੁੱਕੀਆਂ। ਕੁਰਸੀਆਂ ਫਿਰ ਤੁਸੀਂ ਵੀਡੀਓ 'ਚ ਵੇਖਿਆ ਹੋਣਾ, ਕੁਰਸੀਆਂ ਵਿਰਲੀਆਂ ਵਿਰਲੀਆਂ ਕੀਤੀਆਂ ਵੀ ਥੋੜੇ ਥੋੜੇ ਬੰਦੇ ਦੇ ਜਾਣ। ਬਹੁਤ ਜ਼ਿਆਦਾ ਇਹਨਾਂ ਦੀ ਮਾੜੀ ਹਾਲਾਤ ਹੈ। ਮੈਂ ਮੈਂ ਅੱਜ ਹੀ ਚਾਰ ਜੂਨ ਦਾ ਰਿਜ਼ਲਟ ਦਿੰਨਾ, ਚਾਰ ਜੂਨ ਦਾ ਰਿਜ਼ਲਟ ਦਿੰਨਾ, ਚਾਰ ਜੂਨ ਦਾ ਰਿਜ਼ਲਟ।
ਜੀ,
ਕੱਲ ਮੈਨੂੰ ਇੱਕ ਵੀਰ ਮਿਲਿਆ, ਉਹ ਟਿਕਟਾਂ ਕਰਾਉਂਦਾ, ਟਿਕਟਾਂ, ਹਵਾਈ ਟਿਕਟਾਂ। ਉਹ ਮੈਨੂੰ ਵੀਰ ਕਹਿੰਦਾ ਕਾਂਗਰਸ ਦੇ ਤਿੰਨਾਂ ਲੀਡਰਾਂ ਨੇ, ਇੱਕ ਨੇ ਨਿਊਜ਼ੀਲੈਂਡ ਦੀ ਟਿਕਟ ਕਰਾਈ, ਇੱਕ ਨੇ ਅਮਰੀਕਾ ਦੀ ਟਿਕਟ ਕਰਾਈ ਹੈ ਤਿੰਨ ਜੂਨ ਦੀ, ਇੱਕ ਨੇ ਦੋ ਜੂਨ ਦੀ, ਇੱਕ ਨੇ ਤਿੰਨ ਜੂਨ ਦੀ। ਇਹਨਾਂ ਨੇ ਰਿਜ਼ਲਟ ਠੰਡੇ ਮੌਸਮ 'ਚ ਜਾ ਕੇ ਸੁਣਨਾ, ਕਿਤੇ ਅਟੈਕ ਨਾ ਹੋ ਜੇ ਇਹਨਾਂ ਨੂੰ। ਅਟੈਕ ਗਰਮੀ 'ਚ ਅਟੈਕ ਵੀ ਹੋ ਸਕਦਾ, ਸੁਣਿਆ ਨਹੀਂ ਜਾਣਾ। ਜਿਹੜੇ ਸਤਿਕਾਰਯੋਗ ਹੈ, ਚਲੋ ਫੌਜ ਦਾ ਕਰਕੇ ਸਤਿਕਾਰਯੋਗ ਆ, ਇੰਡੀਅਨ ਆਰਮੀ ਦੇ ਵਿੱਚ ਰਹੇ ਆ ਕੈਪਟਨ ਸਾਹਿਬ। ਕੈਪਟਨ ਸਾਹਿਬ ਕੋ ਗੁਟਕਾ ਸਾਹਿਬ ਫੜਾ ਕੇ ਝੂਠ ਬੁਲਾਇਆ, ਅੱਜ ਕਿੱਥੇ ਨੇ?
ਬਿਲਕੁਲ।
ਸੀਐਮ ਚਿਹਰੇ ਤੇ ਇਲੈਕਸ਼ਨ ਲੜੀ ਸੀ, ਅੱਜ ਉਹ ਸੀਐਮ ਕਿੱਥੇ ਆ? ਸੁਨੀਲ ਜਾਖੜ ਪ੍ਰਧਾਨ ਸੀ, ਅੱਜ ਉਹ ਪ੍ਰਧਾਨ ਕਿੱਥੇ ਨੇ? ਮਜੀਠੀਆ ਸਾਹਿਬ ਜਿਹੜਾ ਸਾਡਾ ਭਰਾ ਸ਼ਾਮਲ ਹੋਇਆ ਨਾ ਦੁਖੀ ਹੋ ਕੇ, ਅੱਖਾਂ ਅਥਰੂ ਆ ਰਹੇ ਨੇ ਉਹਦੀਆਂ ਅੱਖਾਂ 'ਚ, ਤਲਵੀਰ ਦੀ ਅੱਖਾਂ 'ਚ ਅਥਰੂ ਆ ਰਹੇ ਨੇ। ਕਹਿੰਦਾ ਵੀ ਸਾਰੀ ਉਮਰ ਤੀਸਰੀ ਪਾਰਟੀ ਨਹੀਂ ਸੀ, ਉਹਨਾਂ ਦੀ ਗੁਲਾਮੀ ਕੀਤੀ। ਬੜਿਆਂ ਤੇ ਉਹ ਸ਼ਰੇਆਮ ਕਹਿ ਰਹੇ ਨੇ ਵੀ ਬੜਿਆਂ ਤੇ ਮੈਨੂੰ ਪਰਚੇ ਕਰ ਲਈ, ਕਹਿੰਦਾ ਸੀ ਵੀ ਨਹੀਂ ਕਰਾਏ। ਪਹਿਲੀ ਵਾਰੀ ਆਂਦਾ ਮੈਨੂੰ ਸਕੂਨ ਮਿਲਿਆ ਹੈ, ਸਕੂਨ ਮਿਲਿਆ ਸਰਦਾਰ ਭਗਵੰਤ ਸਿੰਘ ਮਾਨ ਦੀ ਹਿੱਕ ਨਾਲ ਲੱਗ ਕੇ ਮੈਨੂੰ ਆਨੰਦ ਆਇਆ ਹੈ। ਅੱਜ ਆਂਦਾ ਮੈਨੂੰ ਪਤਾ ਲੱਗਾ ਮੈਂ ਕਿਸੇ ਪਾਰਟੀ ਦੇ ਨਾਲ ਜੁੜਿਆ ਔਰ ਪਾਰਟੀ ਦੇ ਨਾਲ ਜੁੜ ਕੇ ਮੈਂ ਕਿਸੇ ਦਾ ਭਲਾ ਕਰ ਸਕੂੰਗਾ। ਆ ਜਿਹੜੇ ਦੋ ਕੁ ਗੁਰਦਾਸਪੁਰ ਉਹ ਵਾਲੇ ਥੋੜੇ ਬਲੇਸਣੇ ਮਾਰਦੇ ਫਿਰਦੇ ਨਾ ਸੱਪ ਵਾਂਗੂ, ਇੱਕ ਆ ਪ੍ਰਤਾਪ, ਇੱਕ ਦੋ ਹੋ ਰਿਹਾ, ਬਸ ਕੋਈ ਨਹੀਂ, ਪੂਛਦੇ ਨਹੀਂ। ਹੁਣ ਮੈਂ ਸੁਖਜਿੰਦਰ ਸਿੰਘ ਨੂੰ ਚਾਰ ਤਰੀਕ ਦਾ ਰਿਜ਼ਲਟ ਅੱਜ ਦੱਸਦਾ। ਕੱਲ ਪਤਾ ਕੀ ਸਟੇਜ ਤੇ ਬੋਲ ਰਿਹਾ?
ਸਟੇਜ ਤੇ ਕਹਿ ਰਹੇ ਵੀ ਸਰਪੰਚਾਂ ਕੋ ਪੈਸੇ ਲਏ ਨੇ। ਉਹ ਦੁਰਲੰਤ, ਜਿੱਦਣ ਬਲਬੀਰ ਸਿੰਘ ਪੰਨੂ ਹਰਾਮ ਖਾ ਲੂਗਾ ਨਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਕਹਿਣਾ ਵੀ ਪ੍ਰਮਾਤਮਾ ਉਦਣ ਬਲਬੀਰ ਸਿੰਘ ਪੰਨੂ ਦਾ ਐਂਡਲਾ ਦਿਨ ਹੋਵੇ। ਇਦਾਂ ਗੱਲਾਂ ਨਹੀਂ ਬਣਨੀਆਂ। ਠੀਕ ਹੈ, ਸਾਡੇ ਸਰਪੰਚ ਅਜੇ ਬਣਨੇ ਨੇ, ਪਿੰਡਾਂ 'ਚ ਵਿਕਾਸ ਕਾਰਜਾਂ ਦੇ ਕੰਮ ਪੰਚਾਇਤਾਂ ਕਰਦੀਆਂ ਨੇ, ਪੰਚਾਇਤਾਂ ਔਰ ਪੰਚਾਇਤਾਂ ਦੀ ਇਲੈਕਸ਼ਨ ਆਉਣ ਵਾਲੀ ਹੈ। ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਕਰਕੇ ਦੱਸਾਂਗੇ। ਸਾਡੇ ਸਤਿਕਾਰਯੋਗ ਸੀਐਮ ਸਾਹਿਬ ਕਹਿੰਦੇ ਨੇ, ਅੱਜ ਵੀ ਕਹਿ ਕੇ ਜਾਣਗੇ, ਵਿਕਾਸ ਕਾਰਜਾਂ ਦੇ ਕੰਮ ਬਿਨਾਂ ਭੇਦਭਾਵ ਤੋਂ ਕਰਾਂਗੇ, ਕਰਕੇ ਦੱਸਾਂਗੇ। ਦੋ ਹਜ਼ਾਰ ਸਤਾਈ ਚ ਵੋਟਾਂ ਮੰਗਣ ਫੇਰ ਆਵਾਂਗੇ। ਅੱਜ ਤੁਹਾਨੂੰ ਡੇਰੇ ਦੀ ਪੋਜੀਸ਼ਨ ਪਤਾ ਲੱਗ ਜਾਣੀ ਹੈ।
ਹਾਂ,
ਮੈਨੂੰ ਲੱਗਦਾ ਕਿਤੇ ਡੇਰਾ ਆ ਥੋੜੇ ਦਿਨਾਂ ਦੇ ਵਿੱਚ ਸਪੀਡ 'ਚ ਡੇਢ ਅੱਠ ਤੋਂ ਹੋਰ ਗਾਣਾ ਲੱਗ ਜੇ, ਸਪੀਡ ਵਧਾਉਣੀ ਪੈਣੀ ਸਾਨੂੰ।
ਠੀਕ ਹੈ।
ਮੈਨੂੰ ਲੱਗਣ ਡਿਆ ਵੀ ਅੱਜ ਤੁਹਾਨੂੰ ਸੰਘੇੜਾ ਆਪਣਾ ਸੰਘੇੜਾ ਸਾਹਿਬ ਕਿੰਨੀ ਸਪੀਡ ਇੱਕ ਸੌ ਅੱਸੀ ਦੀ, ਹੁਣ ਸਾਨੂੰ ਮੈਨੂੰ ਲੱਗਦਾ ਵੀ ਦੋ ਸੌ ਦੀ ਕਰਨੀ ਪੈਣੀ। ਡੇਰੇ ਵਾਲਿਆਂ ਨੇ ਵੀ ਟਾਇਰ ਨਵੇਂ ਪਵਾ ਲਏ ਆ, ਡੇਰੇ ਵਾਲਿਆਂ ਵੀ ਟਾਇਰ ਚੁੱਕੋ ਦੇ ਪਾ ਲਏ।
ਸੋ ਸੋ ਇਸ ਸਾਡੇ ਨਾਲ ਚੇਅਰਮੈਨ ਬਲਬੀਰ ਸਿੰਘ ਪੰਨੂ, ਸੋ ਉਹਨਾਂ ਦਾ ਕਹਿਣਾ ਕਿ ਹੁਣ ਐਕਸੀਲੇਟਰ ਤੇ ਸਾਨੂੰ ਪੈਰ ਜਰਾ ਕੁ ਦੱਬਣਾ ਪੈਣਾ ਹੈ, ਕਿਉਂਕਿ ਇੱਧਰ ਸੀਐਮ ਮਾਨ ਸਾਹਿਬ ਆਉਣ ਦੇ ਨਾਲ ਇੱਧਰਲੇ ਪਾਸੇ ਤੇ ਪਿਕਅਪ ਵੱਧ ਗਈ ਹੈ, ਪਰ ਇਹਨਾਂ ਨੂੰ ਲੱਗਦਾ ਕਿ ਹੁਣ ਹਲਕਾ ਫਤਿਹਗੜ੍ਹ ਚੂੜੀਆਂ ਜਿਹੜਾ ਪਹਿਲਾਂ ਹੀ ਇੱਕ ਨੰਬਰ ਤੇ ਜਾ ਰਿਹਾ ਸੀ, ਸੋ ਉਹਨੂੰ ਹੁਣ ਇਹਨਾਂ ਨੇ ਪਿਕਅਪ ਥੋੜੀ ਵਧਾ ਦੇਣੀ ਹੈ।
ਇੱਕ ਹੋਰ ਖੁਸ਼ੀ ਦੀ ਗੱਲ ਹੈ, ਆ ਫਤਿਹਗੜ੍ਹ ਚੂੜੀਆਂ ਤੋਂ ਵੀਰ ਬੜੇ ਬੜੇ ਵੱਡੇ ਚਿਹਰੇ ਅੱਜ ਸ਼ਾਮਲ ਹੋਣਗੇ, ਸਤਿਕਾਰਯੋਗ ਚਿਹਰੇ ਅੱਜ ਸੀਐਮ ਸਾਹਿਬ ਦੀ।
ਜੀ,
ਵੇਖੋ ਸੀਐਮ ਸਾਹਿਬ ਜੋ ਕੁਝ ਹੋਣ ਡਿਆ ਹੈ, ਸੀਐਮ ਸਾਹਿਬ ਦੀ ਕਾਰਗੁਜ਼ਾਰੀ ਦੇਖਿਓ ਫਿਰ। ਬਲਬੀਰ ਸਿੰਘ ਪੰਨੂ ਜੇ ਕੰਮ ਕਰ ਰਿਹਾ ਨਾ, ਜਿੰਨੀ ਗਾਈਡਲਾਈਨ ਹੈ, ਜਿੰਨੀ ਗਾਈਡਲਾਈਨ ਉਹ ਸੀਐਮ ਸਾਹਿਬ ਦੀ ਹੈ। ਕਿਉਂਕਿ ਦੇਖੋ
ਕਿਹੜੀ ਪਾਰਟੀ ਦੇ ਨੇ ਜਿਹੜੇ ਅੱਜ ਸ਼ਾਮਲ ਕਰ ਰਹੇ?
ਦੇਖੋ ਉਹ ਤੇ ਤੁਹਾਨੂੰ ਸਟੇਜ ਤੇ ਪਤਾ ਲੱਗ ਜਾਏਗਾ, ਮੈਂ ਨਹੀਂ ਦੱਸਾਂਗਾ ਜੀ। ਵੇਖੋ ਫਿਰ ਵੇਖੋ ਮੈਂ ਉਹ ਇੱਕ ਧਨਾੜ ਉਹ ਮੈਂ ਠੁੱਸ ਨਹੀਂ ਨਾ ਕਰਨਾ ਚਾਹੁੰਦਾ, ਉਹ ਉੱਤੇ ਬੰਬ ਉੱਤੇ ਚੱਲੇਗਾ, ਉਹ ਫੀਤੇ ਨੂੰ ਅੱਗ।
Thank you, thank you, thank you.
Aam Aadmi Party ਜਿੰਦਾਬਾਦ, aamaadmiparty ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, aamaadmiparty ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਇੱਕ ਜੂਨ ਨੂੰ, ਇੱਕ ਜੂਨ ਨੂੰ ਦੇਖੋ ਜੀ ਜ਼ਬਾਨ ਤੋਂ, ਇੱਕ ਜੂਨ ਨੂੰ ਤੁਹਾਨੂੰ ਪਤਾ ਹੈ ਵੀ ਸਾਡੇ ਸਿੱਖ ਧਰਮ ਦੇ ਸਾਡੇ ਭਰਾਵਾਂ ਦੇ ਨਾਲ, ਸਾਡੇ ਪੰਜਾਬੀਆਂ ਦੇ ਨਾਲ ਹੀ ਇੱਕ ਜੂਨ ਨੂੰ ਕਾਂਗਰਸ ਪਾਰਟੀ ਨੇ ਕੀ ਕੀਤਾ ਸੀ। ਇੱਕ ਜੂਨ ਨੂੰ, ਤੇ ਇੱਕ ਜੂਨ ਨੂੰ ਹੀ ਇਹਨਾਂ ਦੀ ਜੜ ਪੁੱਟਾਂਗੇ, ਇਹਨਾਂ ਦੀ ਪਾਰਟੀ ਦਾ ਬੀਜ ਹੀ ਖਤਮ ਕਰ ਦਾਂਗੇ।